ਪਿੰਡ ਵੀਰੇ ਕਟਾਣੀ ਅੱਜ ਬਾਜੀ ਆ। ਹਾਂਜੀ ਵੀਰੇ, ਕਿਵੇਂ ਆ ਸਾਰੇ? ਠੀਕ ਠਾਕ ਆ ਬਾਈ? ਅੱਜ ਵੀਰੇ ਪਿੰਡ ਕਟਾਣੀ ਬਾਜੀ ਛੱਡਦੇ ਆ, ਦਿੰਨੇ ਆ ਤੁਹਾਨੂੰ ਫਿਰ ਅਪਡੇਟ ਕਿੰਨੇ ਕਬੂਤਰ ਛੱਡਦੇ ਆ। ਪਿੰਡ ਵੀਰੇ ਕਟਾਣੀ, ਦਿੰਨੇ ਆ ਤੁਹਾਨੂੰ ਅਪਡੇਟ ਅੱਜ ਕਿੰਨੇ ਕਬੂਤਰ ਛੱਡਦੇ ਆ।
ਨਹੀਂ ਸਹੀ।
ਨਾ ਨਾ, ਕੱਢ। ਹਾਂ। ਦੇਖ ਕੇ, ਦੇਖ ਕੇ।
ਆ ਪਰਨਾ ਸਾਂਭ ਕੇ ਰੱਖੀ।
ਪਿੰਡ ਵੀਰੇ ਕਟਾਣੀ, ਕਬੂਤਰ 140 ਸੁੱਟੇ ਆ ਪਿੰਡ ਕਟਾਣੀ ਬਈ।
ਦੱਸਦਾ ਮੈਂ, ਉਹ ਖੜਾ ਵਿਚਾਰਾ।
ਮੇਰੀ ਗੱਲ ਤਾਂ ਰਹਿਣ ਦੇ।
ਨਹੀਂ ਨਹੀਂ, ਮੈਂ ਦੱਸੂ।
ਉਹਦੇ ਮਨ 'ਚ ਪਤਾ ਨਹੀਂ ਕੀ ਆਇਆ ਗੁੰਨੇ ਦੇ।
ਹਾਂ,
ਕਹਿੰਦਾ ਮੈਂ ਘਰੇ ਦੇਖ ਲੈ।
ਗੱਲ ਸੁਣ, ਹੁਣ ਜੇ ਕਬੂਤਰ ਦਿਖੂਗਾ ਬੰਦਾ ਦਿਖਾਊ ਜਾਂ ਜਿੰਨਾ ਮਰਜ਼ੀ ਉੱਤੇ ਆ ਜਾਵੇ।
140 ਕਬੂਤਰ ਸੁੱਟੇ ਆ ਬਈ ਪਿੰਡ ਕਟਾਣੀ।
ਘਰੇ ਦੇਖ ਲੈ ਇੱਕ ਵਾਰ, ਫੇਰ ਆ ਗਿਆ। ਉਹੀ ਗੱਲ ਹੋ ਗਈ ਹੁਣ ਜੇ ਤੁਸੀਂ ਕਿਹਾ।
ਨਾ ਨਾ, ਹੁਣ ਇਹ ਆਪ ਉਰੇ ਆਇਆ, ਆਪ ਉਰੇ ਆ ਗਿਆ, ਕਬੂਤਰ ਘਰੇ ਚਲੇ ਗਏ। ਅੱਛਾ, ਬਲੌਗਰ ਕੁੰਦਾ ਬਲੌਗਰ ਆ ਗਿਆ ਨਵੀਂ ਵਾਲਾ।
ਆਇਆ ਨਾ।
ਆ ਦਿਓ ਨਵੀਂ ਓਏ, ਆ ਗਿਆ, ਆਹੀ ਆ ਦੋ।
ਦੋ ਲੈ ਗਿਆ ਉਹ ਡੱਬੀ ਦੇ ਪੱਟੇ ਘਰੇ ਲੈ ਗਿਆ।
ਬਚਿਆਂ ਵਾਲੇ।
ਬਚਿਆਂ ਵਾਲੇ ਨਹੀਂ ਪਤਾ ਮੈਨੂੰ।
ਉਹ ਧਣੀਆਂ ਧਣੀਆਂ ਜਾਲ ਬਣਾ ਲਈ। ਇਹ ਨਹੀਂ ਜੜਦਾ ਪੈਂਦਾ ਬੜਾ ਧਣੀਆਂ ਵੀਡੀਓ ਬਣਾ ਲਈ ਸਾਲੇ ਨੇ।
ਵੀਡੀਓ ਬਣ ਗਈ। ਠੀਕ ਹੈ।
ਹਾਂ।
ਨਾਲ ਚੋਰ ਸਾਬਤ ਹੋ ਗਿਆ ਧਣੀਆਂ।
ਮਾਮੇ ਦਾ
ਉਹ ਤਾਂ ਭੈਣ ਦੀ ਉਹ ਮੈਂ ਤੈਨੂੰ ਯਾਰ ਵੀ ਕਰ ਲਊਗਾ ਮੈਂ
ਕਾਲੀ ਚਾਰਜ ਸਾਂ ਪੁੱਤ।
ਕਿਹਦੇ
ਹਾਂ ਚੜਦਾ ਸੀ ਉਹਦਾ ਪਤਾ ਨਹੀਂ,
ਕਾਲੀ ਇੱਧਰ
ਕਢਾਣੀ ਆ।
ਪਤਾ ਨਹੀਂ ਜਿਹੜਾ ਲੈ ਕੇ ਗਿਆ ਫੜ।
ਆ, ਇੱਧਰ ਆ ਜਾ, ਆ ਜਾ ਇੱਧਰ ਆ।
ਧਿਆਨ ਨਾਲ ਪੁੱਤ।
ਆ ਨੂੰ ਦੇਖ ਕੇ, ਦੇਖ ਕੇ
ਅਰੇ ਬੈਠ।
ਗੋਦੀ ਬੈਠ ਦਿੰਦੇ ਦੇ ਕੋਲ ਗੁਰ ਲੈ ਕੋਈ ਆਪੇ ਗੁਰ ਚੇਲਾ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਬਦਾਮਾਂ ਵਾਲੇ ਨੇ ਜਿਹੜੇ ਵੱਧ ਨੇ,
ਹੂੰ ਹਾਂ
ਵੱਧ ਬਦਾਮਾਂ ਵਾਲੇ ਨੇ ਗੁੰਮਟਾਂ ਨੇ।
ਹੂੰ
ਬਦਾਮ ਗਰਮ ਹੋ ਗਿਆ ਹੋਣਾ ਮੱਥੇ ਨਾਲ ਦੇ ਖੇਤ ਦੇ।
ਹੂੰ
ਉਹ ਨਵੀਂ ਨੂੰ ਫੋਨ ਲਾਈ ਮੜੇ, ਮੇਰੇ ਕੋਲ ਸੀ।
ਰਵੀ ਉਰੀ ਵੀ ਆ ਵੇ।
ਉਹ ਥੱਲੇ ਗਿਆ ਮੜੇ।
ਕੀ ਪੁੱਛਣਾ ਕੀ ਆ ਤੂੰ ਮੈਨੂੰ ਇਹ ਦੱਸ, ਫਿਰ ਮੈਂ ਦੱਸ ਦਿੰਦਾ।
ਮੈਨੂੰ ਤਾਂ ਪਤਾ ਕਬੂਤਰ ਕਿਹੜਾ, ਉਹ ਕਹਿੰਦਾ ਕਬੂਤਰ ਪਾਸ ਨੂੰ ਉੱਥੇ ਜਾਣਾ ਪੈਣਾ, ਫਿਰ ਉੱਥੇ ਕਰਾ ਦਿੰਦੇ ਹਾਂ।
ਹਾਂ ਬਸ ਇੱਥੋਂ ਹੀ ਕਰਾ ਦੇਣਾ ਆਪਾਂ, ਟੈਨਸ਼ਨ ਨਾ ਲੈ ਤੂੰ, ਕਬੂਤਰ ਤੇ ਨਿਗਾਹ ਮਾਰ।
ਇੱਥੇ ਹੀ ਕਰਾ ਦੇ।
ਹੋਰ ਯਾਰ ਨਿੰਮੀ ਰੱਖਿਆ ਉੱਥੇ ਤਰੀਆ ਚਲਾਉਣ ਵਾਲਾ।
ਉਰੀ ਬਾਹਲੀ ਨਿਗਾਹ ਮਾਰ ਨਵੀਂ ਉਹਨੂੰ।
ਮੈਂ ਨਿੰਮੀ ਨੂੰ।
ਹਾਂ
ਨਵੀਂ ਨਹੀਂ, ਨਵੀਂ ਨੂੰ ਕਹਿ ਦੂੰ, ਨਵੀਂ ਨੂੰ।
ਹਾਂ। ਦੋ ਕਬੂਤਰ ਫਿਰਦੇ ਆ ਜੀ ਨਾਮਾਂ ਤੇ, ਇੱਕ ਫਿਰਦਾ ਰਾਏਗੜ੍ਹ ਦਿਆਂ ਦਾ, ਇੱਕ ਵਾਲਿਆਂ ਦਾ ਆ ਫਿਰਦਾ ਜੀ, ਰਾਜਗੜ੍ਹ ਵਾਲਿਆਂ ਦਾ ਫਰਿੱਜ ਤੇ।
ਇੱਕ ਬੇਗੋਵਾਲ ਦਾ।
ਰਵਿੰਦਰ ਰਾਜ।
ਰਵਿੰਦਰ ਰਾਜਗੜ੍ਹ, ਰਵਿੰਦਰ ਰਾਜਗੜ੍ਹ ਦਾ ਫਿਰਦਾ ਇੱਕ, ਇੱਕ ਸਿੰਮਾ ਬੇਗੂ ਵਾਲਾ ਫਿਰਦਾ ਜੀ।
ਰਵਿੰਦਰ।
ਆਹ ਆ ਗਏ ਦੋ ਕਬੂਤਰ, ਆਹ ਦੋ ਕਬੂਤਰ ਵੇਚਣੇ ਜੀ, ਨਾਮਾਂ ਤੇ ਉੱਡਦੇ ਆ, ਪਿੰਡ ਕਟਾਣੀ।
ਕਰੋ, ਛਤਰੀਆਂ ਲੱਗ ਗਈਆਂ, ਫੜੀਏ। ਲੱਗ ਗਈਆਂ ਛਤਰੀਆਂ ਬਾਈ।
ਆਜੋ ਆਜੋ।
ਚਲੋ ਉੱਠ ਉੱਠ, ਕਰ ਪਾਲਟਣ ਕੋਈ ਨਾ।
ਆ ਗਏ ਦੋ ਕਬੂਤਰ। ਨਿਗਾਹ ਰੱਖੀ।
ਚੱਕ ਚੱਕ ਚੱਕ।
ਆ ਕਬੂਤਰ ਹੈ ਜੀ ਫਰਿੱਜ ਤੇ।
ਇਹ ਤਾਂ ਸਾਂਝਾ ਹੋਇਆ ਨਾਮ। ਹਾਂ।
ਆ ਕਬੂਤਰ ਹੈ ਜੀ ਵਿੱਚ ਪਿੰਡ ਰਾਏ ਕਟਾਣੀ। ਵੀਰੇ 9 ਕਬੂਤਰਾਂ ਦੀ ਸਾਂਝੀ ਹੋ ਗਈ ਪਿੰਡ ਕਟਾਣੀ।
ਆ ਮੈਨੂੰ ਸਵੇਰੇ ਐਂ ਕਹਿੰਦੀ ਕਹਿੰਦਾ ਮੈਂ ਲਗਾ ਜਿੱਤੇਂਗੇ।
ਨਾ ਨੂੰ ਬੋਲਦੇ ਕਰ ਜਾ ਕੇ ਕੋਲ।
ਹਾਂ, ਪਿੰਡ ਬਈ ਕਟਾਣੀ।
ਉਹ ਚਿਹੜਾਂ ਕਰਦਾ, ਗੱਲਾਂ ਆ ਗਈਆਂ ਉਹਨੂੰ।
ਆ ਗਿਆ ਆ ਗਿਆ।
ਦਾਗ ਕੱਢ ਗਿਆ ਯਾਰ ਭੈਣ ਦਾ ਯਾਰ। ਕਿੰਨੇ ਰਹਿ ਗਏ ਉਹਦਾ? ਪਰਮਿੰਦਰ ਦਾ।
ਉੜਦਾ ਬਾਈ ਅੱਜ ਮੂਸ਼ੀ ਦੇ ਚੱਲਿਆ ਹੋਇਆ ਲੱਗਦਾ ਵਾ ਭੈਣ ਦਾ ਯਾਰ, ਅੱਗੇ ਤਾਂ ਹੋਰ ਉਹ ਕਰੀ ਜਾਂਦਾ। ਕੋਈ ਚੱਕਰ ਤਾਂ ਨਹੀਂ ਹੈਗਾ ਵਿੱਚ ਬੋਲੀ।
ਨਜਾਇਜ਼ ਹੀ ਬਾਜੀ ਬੰਦੀ ਆ।
ਕਾਲੀ ਰੰਪਰ ਕਬੂਤਰ ਦਿਖਾਓ ਜੀ। ਕਾਲੀ ਉਰੇ ਆ, ਕਾਲੀ ਉਰੇ ਆ।
ਇੰਟਰੋਡਕਸ਼ਨ ਕਰ।
ਕਾਲੀ ਇਹ ਕਰ।
ਆਇਆ ਯਾਰ, ਤੂੰ ਤਾਂ ਚਲੇ ਗਿਆ। ਕਿਹੜਾ ਪਿੰਡ ਆ? ਰਾਮਪੁਰ। ਕਿਹਨਾਂ ਆਇਆ? ਚੱਲੇ ਹੁਣ ਤੂੰ? ਚੱਲਦੇ ਆ, ਬਾਜੀ ਖਤਮ ਹੋ ਕੇ ਦੇਖ ਕੇ ਤੈਨੂੰ ਠੰਡਾ ਪਾਣੀ ਪਿਲਾਉਣਾ ਇਹਨੂੰ ਆਪਾਂ।
ਕਾਲੀ ਆ ਜੀ, ਚੱਲਦੇ। ਠੰਡਾ ਪਿਲਾਵਾਂਗੇ।
ਹਾਂ, ਫਿਰ ਚੱਲਦੇ ਆ, ਰੁਕ ਜਾ।
ਪਿੰਡ ਕਟਾਣੀ ਚਾਰ ਕਬੂਤਰ ਪਾਸ ਨੇ। ਨਾਮਾਂ ਤੇ ਫਰਿੱਜ ਦੇਣੀ ਆ ਪਹਿਲੇ ਇਹਨੂੰ।
ਮੈਂ ਤਾਂ ਹਿਸਾਬ ਉਹਦਾ ਜੇ ਵੰਡੀ ਗਈ ਉਹਨੇ ਜਦੇ ਹਿਸਾਬ ਲਾ ਲੈਂਦਾ ਅਗਲਾ।
ਕਾਹਦਾ?
ਵੰਡੀ
ਮਾਰ ਉਹਦੇ ਜਾ ਕੇ ਧੱਕਾ ਮਾਰ ਸਾਡੇ ਉਹਦੇ ਨੂੰ ਉੱਥੋਂ ਲਾ ਕੇ।
ਹਾਂ, ਦੇ ਉਦੋਂ ਮੋਟੇ ਨੇ ਵੀ ਨਹੀਂ ਕਿਹਾ ਭੈਣ ਦੇ ਯਾਰ ਨੇ।
ਮਿਲ ਗਿਆ। ਆਹ ਫਰਿੱਜ ਆ ਜੀ ਪਿੰਡ ਕਟਾਣੀ, ਦੋ ਕਬੂਤਰਾਂ 'ਚ ਵੰਡੀ ਗਈ, ਬੇਗੂ ਵਾਲੀਆਂ ਦਾ ਤੇ ਰਾਜਗੜ੍ਹ ਵਾਲਿਆਂ ਦਾ।